ਆ ਦੇਖੋ ਜੀ, ਆ ਧੱਕਾ ਕਰਦੇ ਸਾਰੇ ਜਾਣੇ। ਆ ਦੇਖ ਲਓ ਜਿੰਨੇ ਵੀ ਆ। ਆਹ ਸਰਪੰਚ ਗਾਲਾਂ ਕੱਢਦਾ, ਦੇਖੋ ਧੱਕਾ ਕਰਦੇ ਆ। ਦੇਖੋ, ਆ ਦੇਖੋ, ਆ ਦੇਖੋ, ਆ ਦੇਖੋ ਜੀ ਕੀ ਕੀਤਾ। ਆ ਦੇਖੋ ਜੀ, ਸਾਡੀ ਜਗ੍ਹਾ, ਸਾਡਾ ਬੰਗਲਾ। ਦੇਖੋ, ਆ ਦੇਖੋ, ਦੇਖੋ ਜੀ, ਧੱਕਾ ਕਰਦੇ ਨੇ, ਮਾਰਿਆ। ਆ ਦੇਖੋ ਜੀ, ਜਿੰਨੇ ਵੀ ਸਾਰੇ ਜਾਣੇ ਸਾਡੀ ਜਗ੍ਹਾ ਧੱਕਾ ਕਰਦੇ ਆ। ਆ ਦੇਖੋ ਜੀ, ਆ ਦੇਖੋ, ਪਿੰਡ ਦਾ ਸਰਪੰਚ ਦੇਖ ਲਓ। ਆ ਦੇਖੋ ਕੀ ਕਰਦਾ ਆ। ਆ ਦੇਖ ਲਓ ਮੁੰਡਾ, ਆ ਦੇਖ ਲਓ ਜੀ, ਆ ਦੇਖੋ ਕੀ ਕੀਤਾ। ਆ ਦੇਖ ਲਓ ਜੀ, ਆ ਪੰਚ ਆ ਜੀ, ਦੇਖ ਲਓ। ਇਹਨੇ ਦੇਖੋ ਜੀ ਕੀ ਕੀਤਾ। ਆ ਦੇਖ ਲਓ, ਆ ਦੇਖ ਲਓ, ਮਤਲਬ ਵੀ ਕੋਈ। ਆ ਦੇਖੋ ਜੀ, ਆ ਦੇਖੋ।
ਇਹੀ ਕਿਹਾ ਸੀ ਕਿ ਅਸੀਂ ਕਿਹਾ ਵੀ ਇੱਥੇ ਨਾ ਬਿਠਾ ਲਓ, ਸਾਡੀ ਰਿਹਾਇਸ਼ ਆ ਨੇੜੇ।
ਕਿੰਨੇ ਵਿਅਕਤੀਆਂ ਨੇ ਤੁਹਾਡੇ 'ਤੇ ਹਮਲਾ ਕੀਤਾ?
ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੁੱਕਾ ਮਾਰਿਆ ਬਸ ਓਂਕਾਰ ਨੇ।
ਕੋਈ ਪਹਿਚਾਣ ਪਹਿਚਾਣ 'ਚ ਹੈ ਕੋਈ ਬੰਦਾ?
ਓਂਕਾਰ।
ਓਂਕਾਰ ਕਿੱਥੇ ਦੇ ਰਹਿਣ ਵਾਲੇ ਆ?
ਹਾਂ, ਉਹ ਚੇਅਰਮੈਨ ਦਾ ਮੁੰਡਾ ਹੈ ਜੀ, ਬਹੁਤ ਬਦਮਾਸ਼ੀ ਕਰਦਾ ਉਹ, ਬਹੁਤ ਆਕੜ ਕੇ ਲੰਘਦਾ।
ਚੇਅਰਮੈਨ ਕੌਣ chairman?
Gurdial Singh chairman, ex chairman.
ਠੀਕ।
ਮਾਮਲਾ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ। ਸਾਡੇ ਤੋਂ ਇਹ ਚੜ੍ਹ ਕੇ ਆ ਗਏ, ਗੁੱਜਰ ਬੈਠੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ। ਕਿਸੇ ਦਾ ਉਹਦੇ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ।
ਕਿੰਨੇ? ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਵਾ ਇਹੀ ਵਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਤੇ ਬਿਠਾ ਲਏ ਆ?
ਹਾਂਜੀ, ਅਤੇ
ਨਾ ਮੇਰੀ ਪੱਗ ਲਾਹਤੀ, ਨਾ ਦਾੜੀ ਪੱਟੀ ਮੇਰੀ, ਨਾ ਇਹਨਾਂ ਨੇ।
ਕਿੰਨੇ ਕਿੰਨੇ ਵਜੇ ਹੋਇਆ ਇਹ?
ਇਹ ਸੌ ਬਾਰਾਂ ਸਵਾ ਕੁ ਬਾਰਾਂ ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ 'ਤੇ?
ਪੰਦਰਾਂ ਵੀਹ ਜਾਣੇ ਸੀ।
ਪੰਦਰਾਂ ਵੀਹ ਜਣੇ।
ਹਾਂ, ਰਜ ਰਜ ਰਜਤ ਭਨੋਟ, ਮੰਗਾ, ਬਿੱਟੂ, ਹੋਰ ਤੇ ਬਾਕੀ ਕਾਫੀ ਬੰਦੇ ਸੀ।
ਅਤੇ ਕੋਈ ਪਹਿਚਾਣ 'ਚ ਹੈ ਵਿਅਕਤੀ? ਹੂੰ।
ਫਗਵਾੜਾ ਸ਼ਹਿਰ ਦੇ ਨਜ਼ਦੀਕ ਪੈਂਦੇ ਪਿੰਡ ਭੁਲਾਰਾਈ ਵਿੱਚ ਦੋ ਧਿਰਾਂ ਵਿਚਕਾਰ ਝਗੜੇ ਅਤੇ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਤੇ ਘਟਨਾ ਦੇ ਵਿੱਚ ਤਿੰਨ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਜਿਸ ਦੇ ਵਿੱਚ ਪਹਿਲੀ ਧਿਰ ਗੁਰਦਿਆਲ ਸਿੰਘ ਨੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਦੇ ਪਲਾਟ ਦੇ ਵਿੱਚ ਗੁੱਜਰ ਭਾਈਚਾਰੇ ਦੇ ਲੋਕ ਰਹਿ ਰਹੇ ਹਨ ਤੇ ਇਸ ਗੱਲ ਨੂੰ ਲੈ ਕੇ ਅੱਜ ਪਿੰਡ ਦੇ ਵਿੱਚ ਕੁਝ ਵਿਅਕਤੀਆਂ ਨੇ ਉਸ ਨਾਲ ਤਕਰਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਗੁਰਦਿਆਲ ਸਿੰਘ ਦੇ ਦੱਸਣ ਮੁਤਾਬਿਕ ਕਰੀਬ ਪੰਦਰਾਂ ਤੋਂ ਵੀਹ ਵਿਅਕਤੀਆਂ ਨੇ ਉਸ ਤੇ ਹਮਲਾ ਕਰ ਦਿੱਤਾ, ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਿਆ ਤੇ ਉਸਨੇ ਦੋਸ਼ ਲਗਾਇਆ ਹੈ ਕਿ ਹਮਲਾ ਕਰਨ ਵਾਲਿਆਂ ਵਿੱਚ ਪਿੰਡ ਦਾ ਸਰਪੰਚ ਅਤੇ ਕੁਝ ਹੋਰ ਲੋਕ ਵੀ ਸ਼ਾਮਲ ਸਨ। ਉਧਰ ਇਸ ਮਾਮਲੇ ਵਿੱਚ ਦੂਸਰੀ ਧਿਰ ਗਗਨਦੀਪ ਸਿੰਘ ਅਤੇ ਅਸ਼ਵਨੀ ਕੁਮਾਰ ਨੇ ਕਿਹਾ ਕਿ ਜਦੋਂ ਉਹ ਪਿੰਡ ਵਿੱਚ ਹੋ ਰਹੇ ਝਗੜੇ ਨੂੰ ਦੇਖ ਰਹੇ ਤਾਂ ਮੌਕੇ ਤੇ ਪਹੁੰਚੇ ਤਾਂ ਉਹਨਾਂ ਨੇ ਝਗੜੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਸਾਬਕਾ ਚੇਅਰਮੈਨ ਗੁਰਦਿਆਲ ਸਿੰਘ ਅਤੇ ਉਸਦੇ ਪੁੱਤਰ ਨੇ ਉਹਨਾਂ ਨਾਲ ਹੱਥਾਪਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਦੱਸਿਆ ਕਿ ਮਾਮਲਾ ਉਸ ਪਲਾਟ ਨੂੰ ਲੈ ਕੇ ਸੀ ਜਿਸ ਦੇ ਵਿੱਚ ਗੁੱਜਰ ਭਾਈਚਾਰੇ ਦੇ ਲੋਕ ਰਹਿ ਰਹੇ ਸਨ ਅਤੇ ਪਿੰਡ ਪੰਚਾਇਤ ਵੱਲੋਂ ਵੀ ਉਹਨਾਂ ਨੂੰ ਉੱਥੋਂ ਹਟਾਉਣ ਲਈ ਕਿਹਾ ਗਿਆ ਸੀ ਤੇ ਉਹਨਾਂ ਨੇ ਉਕਤ ਵਿਅਕਤੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਸਰਪੰਚ ਉੱਪਰ ਵੀ ਹਮਲਾ ਕਰਾਉਣ ਦੇ ਗੰਭੀਰ ਦੋਸ਼ ਲਗਾਏ ਹਨ ਅਤੇ ਉਹਨਾਂ ਨੇ ਕਿਹਾ ਕਿ ਗੁੱਜਰ ਭਾਈਚਾਰੇ ਨੂੰ ਪਲਾਟ ਤੋਂ ਹਟਾਉਣ ਨੂੰ ਲੈ ਕੇ ਤਣਾਅ ਵਧਿਆ ਅਤੇ ਝਗੜਾ ਤਿੱਖਾ ਹੋ ਗਿਆ ਤੇ ਦੋਨਾਂ ਨੇ ਦੋਸ਼ ਲਗਾਇਆ ਹੈ ਕਿ ਗੁਰਦਿਆਲ ਸਿੰਘ ਜੋ ਸਾਬਕਾ ਚੇਅਰਮੈਨ ਵੀ ਰਹਿ ਚੁੱਕੇ ਹਨ ਤੇ ਉਹਨਾਂ ਉੱਪਰ ਹਮਲਾ ਕੀਤਾ ਤੇ ਜਿਸ ਨਾਲ ਉਹ ਜ਼ਖਮੀ ਹੋਏ ਤੇ ਉਧਰ ਸਿਵਲ ਹਸਪਤਾਲ ਵਿੱਚ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਇਸ ਸਾਰੇ ਮਾਮਲੇ ਦੇ ਵਿੱਚ ਦੋਵੇਂ ਧਿਰਾਂ ਵੱਲੋਂ ਇੱਕ ਦੂਸਰੇ ਉੱਪਰ ਦੋਸ਼ ਲਗਾਏ ਜਾ ਰਹੇ ਤੇ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਮਿਲ ਚੁੱਕੀ ਹੈ ਅਤੇ ਪੁਲਿਸ ਮਾਮਲੇ ਦੀ ਜਾਂਚ ਵਿੱਚ ਅ, ਜੁਟ ਗਈ ਹੈ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਗੁਰਦਿਆਲ ਸਿੰਘ ਜੀ, ਭੁੱਲਾਰਾਈ ਤੋਂ ਜੀ।
ਗੁਰਦਿਆਲ ਸਿੰਘ ਜੀ, ਕਿਹੜੇ ਪਿੰਡ ਤੋਂ? ਹਾਂ, ਕੀ ਮਾਮਲਾ ਕੀ ਜਿਹੜਾ ਅਸੀਂ ਸਿਵਲ ਹਸਪੀਟਲ 'ਚ ਆਏ ਹਾਂ?
ਮਾਮਲਾ ਸਾਡਾ ਤਾਂ ਕੋਈ ਨਹੀਂ, ਅਸੀਂ ਤਾਂ ਘਰ ਬੈਠੇ ਸੀ ਚੁੱਪ ਕਰਕੇ, ਸਾਡੇ ਤੋਂ ਇਹ ਚੜ੍ਹ ਕੇ ਆ ਗਏ ਗੁੱਜਰ ਬੈਠੇ ਸਾਡੇ ਬੈਠੇ ਆਪਣੇ ਬਗਲ ਦੇ ਵਿੱਚ, ਕਿਸੇ ਦਾ ਉਹਦੇ ਕੋਲ ਲੈਣਾ ਦੇਣਾ ਵੀ ਕਿਸੇ ਦਾ ਨਹੀਂ ਹੈਗਾ।
ਕਿੰਨੇ? ਹਾਂਜੀ, ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਵਾ ਇਹੀ ਵਾਰੇ ਆ ਕੇ ਸਾਨੂੰ ਇਕੱਠੇ ਹੋ ਕੇ ਪੈ ਗਏ ਵੀ ਤੁਸੀਂ ਇੱਥੇ ਗੁੱਜਰ ਕਾਹਤੇ ਬਿਠਾ ਲਏ ਆ?
ਹਾਂਜੀ, ਤੇ
ਨਾ ਮੇਰੀ ਪੱਗ ਲਾਹਤੀ, ਨਾ ਦਾੜੀ ਪੱਟੀ ਮੇਰੀ, ਨਾਲ ਇਹਨਾਂ ਨੇ।
ਕਿੰਨੇ ਕਿੰਨੇ ਵਜੇ ਹੋਇਆ ਇਹ?
ਇਹ ਸੌ ਬਾਰਾਂ ਸਵਾ ਕੁ ਬਾਰਾਂ ਦਾ ਟਾਈਮ ਸੀ।
ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਪੰਦਰਾਂ ਵੀਹ ਜਾਣੇ ਸੀ।
ਪੰਦਰਾਂ ਵੀਹ ਜਣੇ।
ਹਾਂ, ਰਜ ਰਜ ਰਜਤ ਭਨੋਟ, ਮੰਗਾ, ਬਿੱਟੂ, ਹੋਰ ਤੇ ਬਾਕੀ ਕਾਫੀ ਬੰਦੇ ਸੀਗੇ ਹੋਰ।
ਤੇ ਕੋਈ ਪਹਿਚਾਣ 'ਚ ਹੈ ਵਿਅਕਤੀ? ਹੂੰ।
ਮੈਨੂੰ
ਤੇ ਪਹਿਲੋਂ ਵੀ ਕੋਈ ਰੰਜਿਸ਼ ਸੀਗੀ ਤੁਹਾਡੀ ਇਹਨਾਂ ਨਾਲ?
ਕੋਈ ਰੰਜਿਸ਼ ਨਹੀਂ ਸਾਡੀ, ਮੇਰੀ ਕਦੀ ਕੋਈ ਮੇਰੀ ਕਿਸੇ ਨਾਲ ਕੋਈ ਰੰਜਿਸ਼ ਹੀ ਨਹੀਂ ਕਦੀ ਕਿਸੇ ਨਾਲ, ਮੈਂ ਕਦੇ ਨਾ ਕੋਈ ਵਾਧੂ ਲੜਦਾ ਹੀ ਨਹੀਂ।
ਹਾਂਜੀ।
ਅਸ਼ਵਨੀ ਕੁਮਾਰ।
ਅਸ਼ਵਨੀ ਕੁਮਾਰ ਜੀ, ਸਿਵਲ ਹਸਪੀਟਲ 'ਚ ਕੀ ਮਾਮਲਾ ਕੀ ਸਾਰਾ?
ਮਾਮਲਾ ਉੱਥੇ ਬੰਦੇ ਇਕੱਠੇ ਹੋਏ ਸੀ, ਮੈਨੂੰ ਪਤਾ ਲੱਗਾ, ਮੈਂ ਕਿਹਾ ਮੈਂ ਵੀ ਪਿੰਡੋਂ ਗਿਆ ਸੀ, ਮੈਂ ਦੇਖਿਆ, ਮੈਂ ਕਿਹਾ ਕੀ ਗੱਲ ਹੋਈ? ਮੈਂ ਕਿਹਾ ਜੇ ਕੋਈ ਲੜਾਈ ਝਗੜਾ ਵੀ ਆ, ਮੈਂ ਕਿਹਾ ਤੁਸੀਂ ਬੈਠ ਕੇ ਗੱਲ ਕਰ ਲਓ। ਤੈਨੂੰ ਕੀ ਪਤਾ, ਤੈਨੂੰ ਕੀ ਪਤਾ, ਮੇਰੇ ਮੁੱਕਾ ਮਾਰਿਆ ਇੱਥੇ ਬੱਖੀ 'ਚ।
ਕਿੱਥੇ ਦੇ ਰਹਿਣ ਵਾਲੇ ਆ?
ਟੱਕੀ, ਭੁੱਲਾਰਾਈ ਟੱਕੀ।
ਭੁੱਲਾਰਾਈ।
ਆਹ।
ਤੇ ਲੜਾਈ ਦਾ ਕਾਰਨ ਕੀ ਹੈ ਸਾਹਮਣੇ?
ਲੜਾਈ ਉੱਥੇ ਗੁੱਜਰ ਗਾਜਰ ਬਿਠਾਲੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਪੂਰੀ ਗੱਲ ਦਾ ਰਿਹਾਇਸ਼ ਵਿੱਚ।
ਹਾਂਜੀ।
ਇਹੀ ਕਿਹਾ ਸੀ ਕਿ ਅਸੀਂ ਕਿਹਾ ਵੀ ਇੱਥੇ ਨਾ ਬਿਠਾ ਲਓ, ਸਾਡੀ ਰਿਹਾਇਸ਼ ਆ ਨੇੜੇ।
ਕਿੰਨੇ ਵਿਅਕਤੀਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਮੈਨੂੰ ਪਤਾ ਹੀ ਨਹੀਂ ਲੱਗਾ, ਮੇਰੇ ਮੁੱਕਾ ਮਾਰਿਆ ਬਸ।
ਕੋਈ ਪਹਿਚਾਣ ਪਹਿਚਾਣ 'ਚ ਹੈ ਕੋਈ ਬੰਦਾ?
ਓਂਕਾਰ ਨੇ। ਓਂਕਾਰ।
ਓਂਕਾਰ।
ਹਾਂ।
ਕਿੱਥੇ ਦੇ ਰਹਿਣ ਵਾਲੇ ਆ?
ਉਹ ਚੇਅਰਮੈਨ ਦਾ ਮੁੰਡਾ ਹੈ ਜੀ, ਬਹੁਤ ਬਦਮਾਸ਼ੀ ਕਰਦਾ ਉਹ, ਬਹੁਤ ਆਕੜ ਕੇ ਲੰਘਦਾ।
ਚੇਅਰਮੈਨ ਕੌਣ chairman?
Gurdial Singh chairman, ex chairman.
ਠੀਕ ਜੀ, ਕੀ ਨਾਮ ਆਪਣਾ?
ਗਗਨਦੀਪ ਜੀ।
ਹਾਂਜੀ।
ਗਗਨਦੀਪ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਭੁੱਲਾਰਾਈ।
ਭੁੱਲਰ। ਕੀ ਮਾਮਲਾ ਕੀ ਜਿਹੜਾ ਅੱਜ ਇੱਥੇ ਸਿਵਲ ਹਸਪੀਟਲ 'ਚ ਆਏ ਆ?
ਭਾਜੀ ਵੀ ਪਿੰਡ ਲੜਦੇ ਪਏ ਸੀਗੇ ਸਾਰੇ ਜਣੇ।
ਹਾਂਜੀ।
ਫਿਰ ਮੈਂ ਉੱਥੇ ਗਿਆ ਜੀ, ਮੈਨੂੰ ਮੈਂ ਆਉਂਦਾ ਹੀ ਪਿਆ ਸੀ, ਮੈਂ ਬਾਅਦ ਚ ਨਹੀਂ, ਮੇਰੇ ਤਾਇਆ ਜੀ ਦੇ ਇਹਨਾਂ ਨੇ ਸੱਟਾਂ ਮਾਰਤੀਆਂ।
ਹੂੰ।
ਮੈਂ ਆਉਂਦਾ ਪਿਆ ਸੀ, ਇਹਨਾਂ ਨੇ ਜੀ ਮੈਨੂੰ ਵੀ ਫੜ ਕੇ ਕੁੱਟਣਾ ਸ਼ੁਰੂ ਕਰਤਾ ਜੀ, ਪੰਜ ਸੱਤ ਜਾਣੇ ਸੀਗੇ ਜੀ ਗੱਡੀ 'ਚ।
ਕਿਹਨਾਂ ਨੇ ਕੁੱਟਿਆ ਜੀ?
ਆਹ ਗੁਰਦਿਆਲ ਸਿੰਘ ਸੀਗੇ, ਵਿੱਚ ਇਹਨਾਂ ਦੇ ਮੁੰਡਾ ਸੀਗਾ, ਮੁੰਡੇ ਨੇ ਪਹਿਲਾਂ ਸ਼ੁਰੂਆਤ ਕੀਤੀ।
ਤੇ ਲੜਾਈ ਦਾ ਕਾਰਨ?
ਗੱਡੀ ਚੋਂ ਨਿਕਲ ਕੇ ਮੈਨੂੰ ਪਤਾ ਨਹੀਂ ਜੀ, ਇਹਨਾਂ ਦੀ ਗੁੱਜਰਾਂ ਤੋਂ ਲੜਾਈ ਹੋਈ ਜੀ, ਕੋਈ ਰੱਖਣ ਰਿਹਾਇਸ਼ੀ ਇਲਾਕੇ 'ਚ ਇਹਨਾਂ ਨੇ ਗੁੱਜਰ ਰੱਖੇ ਹੋਏ ਆ।
ਅੱਛਾ ਜੀ।
ਉੱਥੋਂ ਸਰਪੰਚ ਸਾਹਿਬ ਨੇ ਕੁਛ ਕਿਹਾ ਹੋਊਗਾ ਇਹਨਾਂ ਨੂੰ, ਮਨਾ ਮੁਨਾ ਕੀਤਾ ਹੋਊਗਾ, ਇਹ ਮੰਨੇ ਨਹੀਂ।
ਹਾਂਜੀ।
ਉਸ ਕਰਕੇ ਇਹਨਾਂ ਨੇ ਬੰਦੇ ਬਾਹਰੋਂ ਬੁਲਾ ਕੇ ਸਰਪੰਚ ਸਾਹਿਬ 'ਤੇ ਹਮਲਾ ਵੀ ਕਰਵਾਇਆ ਉੱਥੇ।
ਹੂੰ। ਸਰਪੰਚ ਸਾਹਿਬ ਕਿਹੜੇ ਆ?
ਭੁੱਲਾਰੇ ਤੋਂ ਰਜਰ ਭਨੋੜ ਜੀ।
ਹੈਂ?
ਰਜਰ ਭਨੋੜ ਜੀ, ਭੁੱਲਾਰਾਈ ਤੋਂ।
ਕਦੋਂ ਕਦੋਂ ਕਰਾਇਆ ਭਨੌੜ ਦੇ ਉੱਪਰ ਕਦੋਂ ਹਮਲਾ ਕਰਾਇਆ?
ਸੁਬਾਹ ਹੀ ਕਰਾਇਆ ਜੀ ਇਹਨਾਂ ਨੇ।
ਅੱਜ ਸਵੇਰੇ?
ਹਾਂਜੀ ਹਾਂਜੀ।
ਅੱਛਾ ਜੀ।
ਇਹ ਮੈਨੂੰ ਤਾਂ ਪਤਾ ਹੀ ਨਹੀਂ ਜੀ, ਮੈਂ ਤਾਂ ਉੱਦਾਂ ਆਪਣੀ ਹਵੇਲੀ ਵੱਲ ਨੂੰ ਜਾਂਦਾ, ਸਾਡੀ ਉੱਧਰ ਹਵੇਲੀ ਆ।
ਹਾਂਜੀ।
ਇਹਦਾ ਮੁੰਡਾ ਮੈਨੂੰ ਵੀ ਕੁੱਟਣ ਲੱਗ ਪਿਆ, ਪਤਾ ਨਹੀਂ ਗਾਲਾਂ ਕੱਢਣ ਲੱਗ ਪਿਆ।
ਕੋਈ ਪਹਿਚਾਣ 'ਚ ਹੈ ਤੁਹਾਡੇ ਬੰਦੇ?
ਹਾਂਜੀ ਹਾਂਜੀ, ਇਹਦਾ ਮੁੰਡਾ ਮੇਰੀ ਪਛਾਣ 'ਚ ਆ, ਬਾਕੀ ਪਤਾ ਨਹੀਂ, ਚਾਰ ਕੁ ਜਾਣੇ ਸੀਗੇ ਜੀ।
ਕਿੰਨੇ ਵਿਅਕਤੀ ਆ? ਕਿੰਨ ਕਾਹਦੇ ਨਾਲ ਤੁਹਾਡੇ 'ਤੇ ਹਮਲਾ ਕੀਤਾ ਇਹਨਾਂ ਨੇ?
ਇਹ ਡੰਡੇ ਮਾਰੇ ਜੀ ਮੇਰੇ, ਪਤਾ ਨਹੀਂ ਲੱਕੜੀ ਜਿਹੇ ਦੇ ਡੰਡੇ ਜਿਹੇ ਸੀਗੇ ਇਹਨਾਂ ਤੋਂ।
ਠੀਕ। ਕੀ ਲੜਾਈ ਝਗੜਾ ਹੈ ਜਿਹੜਾ?
ਹਾਂਜੀ, ਸਾਡੇ ਪਾਸ ਦੋ ਕੇਸ ਆਏ ਨੇ ਲੜਾਈ ਦੇ ਨਾ, ਭੁੱਲਾਰਾਈ ਲੜਾਈ ਹੋਈ ਹੈਗੀ। ਇੱਕ ਅਸ਼ਵਨੀ ਕੁਮਾਰ ਕਰਕੇ ਹੈ, ਇੱਕ ਗਗਨਦੀਪ ਹੈ। ਇਹਨਾਂ ਦੀ ਲੜਾਈ ਹੋਈ ਹੈਗੀ ਗੁਰਦਿਆਲ ਸਿੰਘ ਨਾਲ ਨਾ, ਸੱਟਾਂ ਲੱਗੀਆਂ ਹੋਈਆਂ ਤਾਂ ਅੱਗੇ ਅਸੀਂ ਕਰ ਰਹੇ ਨੇ ਕਾਰਵਾਈ ਜੋ ਕਰਨੀ ਚਾਹੀਦੀ ਹੈਗੀ।
ਤੇ ਕੰਡੀਸ਼ਨ ਕਿੱਦਾਂ ਇਹਨਾਂ ਦੀ?
ਠੀਕ ਹੈ, ਸਟੇਬਲ ਹੈਗੇ ਪੇਸ਼ੈਂਟਸ, ਸਟੇਬਲ ਹੈਗੇ।
ਹਾਂਜੀ।